ਬੱਬੀ ਐ ਕਿਵੇਂ ਬੋਲਦੇ ਤੁਸੀਂ ਘਰੇ ਆਏ ਨੂੰ ਐ ਬੋਲੀਦਾ ਹੁੰਦਾ ਕੀ ਹੋ ਗਿਆ ਭੈਣੇ ਰੋਈ ਕੋਈ ਨਹੀਂ ਐ ਬਸ ਵੀਰੇ ਮੂੰਹ ਹੀ ਮਨ ਜਾ ਭਰ ਗਿਆ ਜਿੰਨਾਂ ਨੇ ਰੋਣਾ ਤਾਂ ਰੋਂਦੇ ਨਹੀਂ ਇਹ ਵੱਖਰੀ ਰੋਈ ਜਾਂਦੀ ਐ ਵੀਰਪਾਲ ਭਾਈ ਤੂੰ ਐਂ ਕੋ ਬੋਲਦੀ ਹੈਗੀ ਜੇ ਕਿਸੇ ਦਾ ਦੁੱਖ ਘਟਾ ਨਹੀਂ ਸਕਦੇ ਨਾ ਉਹਨੂੰ ਵਧਾਇਆ ਨਾ ਕਰੋ ਹਾਂ ਹਾਂ ਸਾਰਿਆਂ ਨੂੰ ਮਾੜੀ ਤਾਂ ਮਹੀ ਲੱਗਦੀਆਂਗੀ ਇੱਕ ਤਾਂ ਉਤੋਂ ਰੋਂਦੀ ਰਹਿੰਦੀ ਹੈਗੀ ਇੱਕ ਨਖਰੇਸ ਹੋ ਇਹਨਾਂ ਦੇ ਸੁੱਖ ਮੰਗਿਆ ਕਰ ਸਰਦਿਨ ਮਨਸਾਉਣੇ ਨਾ ਕਰਿਆ ਕਰ ਮੈਂ ਤਾਂ ਤੀਏ ਤੈਨੂੰ ਕੁਛ ਨਹੀਂ ਕਿਹਾ ਹੈਗਾ ਤੂੰ ਸਾਰਾ ਦਿਨ ਮੈਨੂੰ ਐਂ ਬੋਲੀ ਜਾਂਦੀ ਹਾਂ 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 ਮਹੀ ਮਾੜੀ ਐ ਤੂੰ ਪਈ ਆਉਦਾ ਕੰਮ ਕਰ ਲੈ ਅੰਦਰ ਜਾ ਕੇ ਜਾ ਹੋਰ ਹੁਣ ਕੰਮ ਕਰਨ ਨੂੰ ਨਹੀਂ ਰੱਖੇ ਮੈਨੂੰ ਇਸ ਘਰ 'ਚ ਬੁੜੀ ਮੈਡਮ ਹੋਟਾ ਸੋਸ ਸਮਝ ਕੇ ਬੋਲ ਪਾਇਆ ਫੇਰ ਵੀ ਤੇਰਾ ਸਹੁਰਾ ਹੈਗਾ ਵੀਰੇ ਮੇਰੇ ਤਾਂ ਐਸ ਘਰ 'ਚ ਪੂਰਾ ਜੀ ਨਹੀਂ ਲੱਗਦਾ ਮੈਨੂੰ ਤੂੰ ਕਿਤੇ ਜਾਣ ਵੀ ਨਹੀਂ ਦਿੰਦਾ ਹੈਗਾ। ਭੈਣੇ ਤੂੰ ਹੁਣ ਆਉਂ ਅ उमर ਚ ਕਿੱਥੇ ਜਾਏਂਗੀ? ਬਿਰਿਆ ਜਿਹੜੇ ਆਸ਼ਰਮ ਜੇ ਖੁੱਲੇ ਨੇ ਉੱਥੇ ਛੱਡਿਆ ਮੈਨੂੰ। ਭੈਣੇ ਮੇਰੇ ਜਿਉਂਦੀ ਜੀ ਨਾ ਮੈਂ ਤੈਨੂੰ ਕਿਤੇ ਨਹੀਂ ਛੱਡ ਕੇ ਆਉਂਦਾ। ਕੀ ਗੱਲ ਕਰੀ ਜਾਂਦੇ ਹੋ? ਪੁੱਪਾ ਜੀ ਤੁਸੀਂ ਰੋਈ ਕਿਉਂ ਜਾਂਦੇ ਹੋਗੇ? ਮੇਰਾ ਤਾਂ ਨਾ ਪੁੱਤ ਕਿਤੇ ਉਹੀ ਜੀ ਜਾਈਨ ਲੱਗਦਾ। ਪੁੱਪਾ ਤੈਨੂੰ ਵੀਰਪਾਲ ਨੇ ਕਹਿਆ ਕੁਝ? ਉਹ ਤੂੰ ਸਮਝਾਇਆ ਕਰ ਉਹਨੂੰ। ਨਹੀਂ ਮੇਰੇ ਤੋਂ ਸਮਝਾਈ ਜਾਂਦੀ ਹੁੰਦੀ ਫਿਰ ਗੱਲ ਹੀ ਕੀ ਸੀ। ਚਲ ਮੈਂ ਕਰਦਾ ਆ ਉਹਦੇ ਨਾਲ ਗੱਲ। ਇਹ ਕੋਲਾ ਕੰਮ ਜਿਆਦਾ ਆਉਦਾ ਬਾਤ ਕਰੀਏ ਯਾਰ ਪਹਿਲਾਂ ਮੇਰੀ ਗੱਲ ਸੁਣ। ਪੂਆ ਨਾਲ ਸਾਰ ਦਿਨ ਕਿਉਂ ਕਲੇਸ ਪਾਈ ਰੱਖਦੀਆਂ ਜੀ? ਗੱਲ ਐ ਕੋਈ। ਮੈਂ ਪੂਆ ਨਾਲ ਕਹਾਂ ਕਲੇਸ ਪਾਉਣੀ ਐ ਜੀ? ਪੂਆ ਆਪ ਕਲੇਸ ਪਾਉਂਦੀ ਐ ਜੀ। ਜੇ ਮੈਂ ਬੋਲ ਪੀ ਤਾਂ ਸਾਨੂੰ ਆਏ ਹੋਗਾ ਵੀ ਇਹ ਕਿਉਂ ਬੋਲ ਪੀ? ਕੀ ਹੋਗਾ ਜੇ ਮੈਂ ਬੋਲ ਪੀ ਸੀਗੀ ਪੂਆ ਨੂੰ ਵੜਾ-ਵਟਾ? ਤੇ ਤੇਰਾ ਬੋਲਣਾ ਜ਼ਰੂਰੀ ਐ ਤੂੰ ਨਾ ਬੋਲ। ਜੇ ਤੂੰ ਬੋਲਨੀ ਐ ਫੇਰ ਹੀ ਕਲੇਸ ਪੈਂਦਾ ਹੈਗਾ। ਤੇ ਜੇ ਸਾਰ ਦਿਨ ਬਹਿਤਾਂ ਕਰਦੀ ਐ ਭਾਈ ਬੋਲਣੀ ਪਊਗਾ ਫੇਰ ਤਾਂ। ਇਹ ਕੋਲਾ ਉਹ ਵੀ ਮੈਨੂੰ ਪਤਾ ਯਾਰ। ਪੂਆ ਕਿੱਥੇ ਕਲੇਸ ਕਰਨ ਵਾਲੀ ਐ? ਤੂੰ ਹੀ ਬੋ ਸਰਦਨ ਨਾ ਕਲੇਸ ਕਰਨਾ ਕਰੇ ਮਾੜਾ ਹੁੰਦਾ ਕਰੇ ਬਰਕਤ ਨਹੀਂ ਹੁੰਦੀ ਬਰਕਤ ਕਿੱਥੇ ਹੋਊਗੀ ਘਰ 'ਚ ਦੋਨੇ ਮਾਵਾਂ ਧੀਆਂ ਹੈਗੀਆਂ ਨੇ ਖਾਣ ਨੂੰ ਖਾਣ ਵਾਲੀ ਕਿਹੜੀ ਗੱਲ ਆ ਯਾਰ ਕਿਉਂ ਐਵੇਂ ਹੁਣ ਮੇਰੇ ਸਾਹਮਣੇ ਵੀ ਕਲੇਸ ਕਰੀ ਜਾਨੀਆਂਗੇ ਧੀਆਂ ਨੂੰ ਤਾਂ ਲੋਕ ਦਿੰਦੇ ਆ ਧੀਆਂ ਨੂੰ ਦੇਣ ਨਾਲ ਤਾਂ ਘਰੇ ਵਾਧਾ ਹੁੰਦਾ ਹੈਗਾ ਇਹ じゃ ਕਿਹੜਾ ਘਰ ਹੈ ਬਿਜਲੀ ਤੀਆਂ ਨੂੰ ਨਹੀਂ ਦਿੰਦਾ ਤੂੰ ਤੀਆਂ ਨੂੰ ਦੇਣ ਪਿੱਛੇ ਲੜਾਈ ਕਰੀ ਜਾਨੀਏ ਇਹ ਤਾਂ ਮੀਰਾ ਦੇ ਚੋਜ ਬਣਾਏ ਹੋਏ ਨੇ ਵੀ ਰੋਈ ਦੀ ਰੋਈ ਤੀ ਆਉਂਦੀ ਆ ਦੇਈ ਚਲੋ ਆਪਣੇ ਦੇਣ ਨੂੰ ਐਨਾ ਕਿੱਥੇ ਆ ਹੋਗਾ ਤੇ ਜੇ ਆਪਾਂ ਰੋਈ ਦੀ ਚੱਲਾਂਗੇ ਤੇ ਆਪਣੇ ਕਟੂ ਗਈ ਕਟੂ ਆਗਾ ਦੇ ਨਾਲ ਪਕੜਾ ਰੋਜ਼ ਹੀ ਦਿੰਨੇ ਹੈਗੇ ਕਿਸੇ ਦਿਨ ਤਿਹਾਰ ਤੇ ਜਾ ਕੇ ਕੋਈ ਚੀਜ਼ ਦਿੰਨੇ ਆ ਮੋੜੀ ਮੋਟੂ ਉਹਦੇ ਨਾਲ ਕੀ ਘਟ ਦੂਗਾ ਚਲ ਇਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਆ ਵੀ ਤਿੱਥੇ ਤਿਹਾਰ ਤੇ ਦਿੰਨੇ ਆ ਤੇ ਜੜੀਆਂ ਉਹ ਰੋਟੀਆਂ ਖਾਂਦੀ ਐ ਤੇ ਐਡੀ ਮਹਿੰਗੀ ਉਹਦੀ ਦਵਾਈ ਆਉਂਦੀ ਹੈਗੀ ਮਹੀਨੇ ਦੀ 10-10 ਹਜ਼ਾਰ ਦੀ ਉਹ ਕਿੱਥੋਂ ਪੂਰੀ ਆਉਗੀ ਕੀ ਖਰਚਾ ਉਹਦਾ ਕੀ ਹੋ ਖਾਂਦੀ ਹੈਗੀ ਦੋ ਤਾਂ ਵਿਚਾਰੀ ਰੋਟੀਆਂ ਖਾਂਦੀ ਆ ਸਾਰੇ ਦਿਨ ਚ ਕੀ ਕਾਪਾ ਉਹਨੂੰ ਖਵਾ ਦਿੰਨੇ ਹੈਗੇ ਅੱਜ ਕੱਲ ਮੰਗਿਆਈ ਦਾ ਜਵਾਨਾ ਮੈਥੋਂ ਨਹੀਂ ਹਰੇਕ ਜਣੇ ਦੀ ਖੇਚਲਾ ਹੁੰਦੀ ਚਲ ਮੈਨੂੰ ਐਂ ਦੱਸ ਯਾਰ ਉਹ ਮੰਗਰ ਕੜਾਹੀ ਕਾਦੇ ਵਾਸਤੇ ਚੜਾਈ ਐ ਕੜਾਹੀ ਤਾਂ ਤਾਂ ਚੜਾਈ ਐ ਮੇਰੇ ਭਰਾ ਮਾ ਨਹੀਂ ਆਉਣਾ ਉਹਨਾਂ ਦਾ ਫੋਨ ਆਇਆ ਸੀਗਾ ਉਹ ਮੈਨੂੰ ਕਹਿੰਦੇ ਭਾਣੇ ਤੁਹਾਡੇ ਤਾਂ ਦੋ ਮੱਝਾਂ ਦਾ ਦੁੱਧ ਹੈਗਾ ਤੂੰ ਸਾਨੂੰ ਖੋਆ ਕੱਢ ਦੀ ਉਹਨਾਂ ਦੇ ਮੱਝਾਂ ਦਾ ਦੁੱਧ ਨਹੀਂ ਹੈਗਾ ਅੱਛਾ ਤੂੰ ਬੜੀ ਸਿਆਣੀ ਹੈਗੀ ਤੇਰੇ ਭਰਾ ਭਰਾ ਹੋਗੇ ਜਦੋਂ ਮੇਰੀ ਭੈਣ ਤੇ ਉਹਦਾ ਪ੍ਰਾਣਾ ਆਉਂਦੇ ਹੈਗੇ ਉਹਨਾਂ ਵਾਸਤੇ ਤੂੰ ਕੁਝ ਬਣਾਉਂਦੀ ਨਹੀਂ ਮੱਥੇ ਧੋੜੀਆਂ ਪਾ ਲੈਣੀ ਹੈ ਅੱਜ ਤੇਰੇ ਭਰਾਵਾਂ ਦੇ ਉਹਨਾਂ ਵਾਸਤੇ ਕੜਾਈ ਜਿਹੜਾ ਦੀ ਖੋਆ ਕੱਢਣ ਨੂੰ ਨਾ ਜੇ ਮੇਰੀ ਸਕੀਨ ਅਨੰਦ ਹੋਵੇ ਉਹਦਾ ਤਾਂ ਮੈਂ ਚਾਹ ਕਰਾਂ ਉਹਨੂੰ ਖੋਆ ਕੱਢ ਕੇ ਵੀ ਦਵਾ ਮੈਥੋਂ ਨਹੀਂ ਹੋਰ ਖਾਤਰ ਖਾਤਰਦਾਰੀਆਂ ਹੁੰਦੀਆਂ ਜਿਵੇਂ ਉਹਨਾਂ ਨੇ ਐ ਚਾਪਲੂਸੀ ਕਰੀ ਗਈ ਨਾ ਉਹਨਾਂ ਦੀ ਤਾਂ ਆਤਾਂ ਵਿਗੜ ਜਾਣੀਆਂ ਉਹ ਤਾਂ ਤੀਜੇ ਦਿਨ ਇੱਥੇ ਆ ਜਾ ਕਰੂਗੀ ਚਾਕੇ ਝੋਲਾ ਤੂੰ ਐ ਕਿਉਂ ਕਰੀ ਨਹੀਂ ਯਾਰ ਉਹਨਾਂ ਨੂੰ ਵੀ ਤੂੰ ਆਪ ਦੇ ਸਮਝਣਾ ਇੱਥੇ ਤਾਂ ਪੜਕੇ ਗਈ ਯਾ ਨਿੱਕੀ ਜੀ ਹੁੰਦੀ ਸੀ ਵਿਚਾਰੀ ਤੂੰ ਕਿਵੇਂ ਬੋਲਦੀ ਹੈ ਕਿ ਮਾੜਾ ਮੋਟਾ ਤਾਂ ਸੋਚ ਲੈ ਇੱਕ ਵਾਰੀ ਕਹਾ ਲੋ ਬੇਸ਼ੱਕ 10 ਵਾਰੀ ਕਹਾ ਲੋ ਮੈਨੂੰ ਨਹੀਂ ਇਹ ਮਾਮਾ ਤੀਆਂ ਦੋਨੇ ਚੰਗੀਆਂ ਲੱਗਦੀਆਂ ਮੇਰੀ ਗੱਲ ਸੁਣ ਵੀਰਪਾਲਾ ਤੂੰ ਜਰਕਦ ਨੇ ਕਹਤਾ ਕਹਿੰਦੀ ਮਾਮਾ ਤੀਆਂ ਮੈਨੂੰ ਤਾਂ ਚੰਗੀਆਂ ਨਹੀਂ ਲੱਗਦੀਆਂ ਤੈਨੂੰ ਤਾਂ ਚੰਗੀਆਂ ਲੱਗਣੀਆਂ ਵੀ ਨਹੀਂ ਆ ਭੂਆ ਦੇ ਨਾਲ ਬੱਚੇ ਦਾ ਪਤਾ ਨਹੀਂ ਕੀ ਹਾਲ ਸੀਗਾ ਫੁੱਫੜ ਕਿੰਨਾ ਮਾੜਾ ਸੀ ਕਿੰਨੇ ਨਸ਼ੇ ਕਰਦਾ ਸੀ ਜੇ ਫੁੱਫੜ ਚੰਗਾ ਹੁੰਦਾ ਨਾ ਉਹ ਗਾਗਣ ਨੂੰ ਇੱਥੇ ਨਾ ਛੱਡਦੀ 7-8 ਸ ਵੀ ਫੁੱਫੜ ਚਾ ਕੋਟ ਸੀ ਕਿ ਭੂਆ ਚ ਖੋਟ ਸੀ ਸਾਨੂੰ ਤਾਂ ਪਤਾ ਹੈ ਨਾ ਸਾਡੀ ਭੂਆ ਹੈਗੀ ਤੇਰੇ ਨਾਲੋਂ ਪਹਿਲਾਂ ਸਾਡੀ ਭੂਆ ਬਣੀ ਸੀ ਉਹ ਸਾਨੂੰ ਪਤਾ ਹੀ ਫੁੱਫੜ ਕਿੰਨਾ ਤੰਗ ਕਰਦਾ ਸੀ ਅੱਧੀ ਅੱਧੀ ਰਾਤ ਨੂੰ ਬਾਹਰ ਕੱਢ ਕੇ ਵਹਾ ਹੰਦਾ ਸੀ ਤੇ ਜਦੋਂ ਔਰੇ ਨਹੀਂ ਟਿਕਦੀ ਉੱਥੇ ਕਿਹਾ ਨਾ ਟਿਕਦੀ ਹੋਊਗੀ ਕਿੰਨਾ ਵੀਰਪਾਲ ਕਿਹਦਾ ਜੀ ਕਰਦਾ ਆਪਦਾ ਬਸਦਾ ਘਰ ਛੱਡ ਕੇ ਉਹਨੂੰ 7-8 ਸਾਲ ਹੋ ਗਏ ਵਿਚਾਰੀ ਨੂੰ ਇੱਥੇ ਬੈਠੀ ਨੂੰ ਉਹ ਘਰੀ ਰਹੇ ਪੈਂਦੀ ਆਵਦੇ ਆ ਤੇਰੇ ਤਾਨੇ ਮੈਨੇ ਕੋ ਸੁਣਦੀ ਉਹ ਆ ਫਿਰ 7-8 ਸਾਲ ਔਰੇ ਕਿਉਂ ਹੋ ਗਏ ਆਈ ਨੂੰ ਉੱਥੇ ਆਦਾ ਕਮਰਾ ਲੈ ਕੇ ਬਹਿ ਜਾਂਦੀ ਹੁਣ ਵਗ ਜੇ ਹੁਣ ਵਸਾ ਲਿਆ ਆਪਦਾ ਘਰ ਮੈਂ ਰੋਕਿਆਗਾ ਤੂੰ ਦਾ ਇਕੱਲਾ ਬੋਲਣ ਜਾਣਦੀ ਯਾਰ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਮਿੱਟੀ ਭਰੀ ਹੋਈ ਐ ਲੱਗ ਜਾਨੀ ਆ ਬੋਲਣ ਸਾਰੇ ਖੋਟ ਮੇਰੇ 'ਚ ਕੱਢੀ ਜਾਣੇ ਹੋਗੇ ਐਵੇਂ ਵੀ ਦੇਖ ਲਿਆ ਕਰੋ ਵੀ ਖੋਟ ਕੀ ਚ ਹੈਗਾ ਮਈ ਮਾੜੀ ਐ ਇਸ ਘਰ 'ਚ ਸਾਰੀ ਚੰਗੇ ਨੇ ਅੰਨੀ ਬੰਨੀ ਜਿਹੜਾ ਟੋਪੂ ਵੀ ਨਹੀਂ ਗੱਡੀ ਅਸੀ ਗਾਲੀ ਸਸਰੀਕਾਲ ਪੁੱਤ ਸਸੀ ਗਾਲੀ ਤਸਵੀਰ ਠੀਕੋ ਹੀ ਬੇਟਾ ਹਾਂ ਜਿਵੇਂ ਤੁਹਾਡੀ ਬੱਡੀ ਸਾਰੀ ਹਰ ਬੈਜ ਪੁੱਤ ਹੋਰ ਬੁੱਤ ਉਸ ਫੋਨ ਫੋਨ ਤਾਂ ਕਰ ਦਿੰਦੇ ਕੋਈ ਖਾਣ ਪੀਣ ਨੂੰ ਕੋਈ ਸਮੋਸਾ ਸਮੋਸਾ ਰਹਿੰਦੇ ਨਹੀਂ ਠੰਡ ਹੋਈ ਪਈ ਹੈਗੀ ਉਹ ਪੂਆ ਜੀ ਕੀਤਾ ਸੀ ਭੈਣ ਨੂੰ ਫੋਨ ਭੈਣ ਨੇ ਤੁਹਾਨੂੰ ਬਸ ਦੱਸਣਾ ਤੁਸਨਾ ਭੁੱਲ ਗਈ ਹੁਣੀ ਕੰਮ ਕਰ ਵਾਲੇ ਹੁੰਦੇ ਨੇ ਨਾ ਫਿਰ ਅੱਛਾ ਹੋਰ ਸਾਰਾ ਪਰਿਵਾਰ ਠੀਕ ਸੀ ਹਾਂ ਹਾਂ ਸਾਰੇ ਠੀਕ ਨੇ ਮੰਮੀ ਵੀ ਡੈਡੀ ਵੀ ਵਧੀਆ ਨੇ ਅੱਛਾ ਤੁਸੀਂ ਦੱਸੋ ਠੀਕ ਰਹਿੰਦੇ ਹੋ ਮੈਂ ਤਾਂ ਬੁੱਤ ਬਸ ਸਾਹ ਹੀ ਪੂਰੇ ਕਰਦੀ ਹਾਂ ਐ ਕਹਤੋਂ ਕੋਈ ਤੁਸੀਂ ਕੀ ਗੱਲ ਹੋ ਗਈ ਬੂਆ ਤੁਸੀਂ ਰੋਂਨੇ ਕਿਉਂ? ਕੁਛ ਨਹੀਂ ਪਤਾ। ਰਹਿਣ ਦੇ ਵੀਰਾ। ਇਹਨੂੰ ਤਾਂ ਰੋਂਣ ਤੋਂ ਵੀ ਨਾ ਕੋਈ ਕੰਮ ਹੀ ਨਹੀਂ। ਇਹਨੇ ਤਾਂ ਕਦੇ ਹੱਸ ਕੇ ਗੱਲ ਹੀ ਨਹੀਂ ਕੀਤੀ। ਤੁਸੀਂ ਅੰਦਰ ਆ ਜਾਓ। ਜਦੋਂ ਪੁੱਤ ਦਿਲ ਦੁਖੀ ਹੁੰਦਾ ਨਾ ਉਦੋਂ ਬੰਦਾ ਰੋਂਦਾ ਹੀ ਹੈਗਾ। ਉਹ ਤਾਂ ਕਿਸੇ ਨੂੰ ਰੋਂਣ ਵੀ ਨਹੀਂ ਆਉਂਦਾ। ਖਾਬਰਦਾਰ ਜੇ ਮੇਰੇ ਭਰਾਿਆਂ ਵੱਲੋਂ ਆ ਟੰਗ ਜੇ ਕੀਤੇ ਨੇਗੇ। ਭਣੇ ਆਏ ਕਿ ਬੋਲਦੀ ਆ ਭੋਣ ਤੋਂ। ਚੱਲ ਪੁੱਤ ਕਲੇਸ਼ ਨਾ ਪਾਓ। ਤੁਸੀਂ ਜਾਂ ਜਾ ਕੇ ਚਾਹ ਪਾਣੀ ਪੀ ਲਓ ਅੰਦਰ। ਤੂੰ ਪੀਣ ਦੇਵੇਂਗੀ ਤਾਂ ਹੀ ਚਾਹ ਪੀਣਗੇ ਆਉਣਿਆਂ ਨੂੰ ਤੂੰ ਉਹਨਾਂ ਨੂੰ ਦੁੱਖੜੇ ਸੁਣਾਉਣ ਲੱਗ ਗਈ ਜਦੋਂ ਪੁੱਤ ਤੂੰ ਸਹੀ ਆਪ ਹੀ ਦੱਸੋ ਜਦੋਂ ਮੈਨੂੰ ਦੁੱਖ ਲੱਗੇ ਨੇਗੇ ਫਿਰ ਮੈਂ ਦੁੱਖ ਹੀ ਸੁਣਾਉਣਾ ਹੈਗਾ ਮੈਂ ਸੁੱਖ ਕਿੱਥੋਂ ਸੁਣਾਦਾ ਆ ਜਾਓ ਵੀਰੇ ਤੁਸੀਂ ਅੰਦਰ ਜਾ ਕੇ ਨਾ ਚਾਹ ਪੀ ਲਓ ਇਹ ਤਾਂ ਦੁੱਖ ਹੀ ਸੁਣਾਉ ਇਹਨਾਂ ਤਾਂ ਸੁੱਖ ਕਿਤੇ ਸੁਣਾਉਣੀ ਹੀ ਨਹੀਂ ਮੇਰਾ ਭੂਆ ਰੋਣਾ ਤੂੰ ਮੈਂ ਉਹਨਾਂ ਦੇ ਕੋਲ ਜਾ ਵੀ ਕੇ ਪੀ ਲੈਣਾ ਯਾਰਾ ਸਭ ਕੋਈ ਚੱਲੀਏ ਪੀ ਲਈਏ ਹੋਰ ਆਇਆ ਚੱਲੀਏ ਚੰਗਾ ਭਣ ਅਸੀਂ ਜਾਣੇ ਆ ਫਿਰ ਜਾਣੇ ਵੀ ਬਸ ਹੋਰ ਕਰੇ ਵੀ ਕੰਮ ਤਾਂ ਦਾ ਦੇਖਣਾ ਹੁੰਦਾ ਰਹਿ ਜਾਂਦੇ ਅੱਜ ਦਾ ਦਿਨ ਨਾ ਨਾ ਜਾਵਾਂਗੇ ਮੈਂਨੇ ਤੁਹਾਡੇ ਖਾਤਰ ਖੋਆ ਕੱਢਿਆਗਾ ਮੈਨੂੰ ਪਤਾ ਸੀ ਮੈਂ ਆਪਣੇ ਤਾਂ ਗਾਵਾਂ ਦਾ ਦੁੱਧਾ ਕਿਹੜਾ ਖੋਆ ਨਿਕਲੂਗਾ ਵੀ ਚਲ ਮੱਝਾਂ ਦਾ ਦੁੱਧ ਕਰਕੇ ਮੈਂ ਵਧੀਆ ਖੋਆ ਨਿਕਲਿਆ ਹੋਊਗਾ ਤੇ ਤੁਸੀਂ ਖੋਆ ਲੈ ਜਾਓ ਛੱਡ ਪਰਾਂ ਕੀ ਕਰਾਂਗੇ ਨਾ ਨਾ ਮੈਂ ਤਿਆਰ ਕਰੀ ਬੈਠੀ ਹਾਂ ਸਮਾਨ ਮੇਰੇ ਲੈ ਕੇ ਦਿੰਨੀ ਆਂਗੀ ਚਲੋ ਲਿਆ ਦੇ ਫਿਰ ਛੇ ਫਿਰਨ ਠੰਡੇ ਕੀ ਦੋ ਦਿਨ ਖਾ ਲੂਗੇ ਲਓ ਫੜੋ ਚਲ ਠੀਕ ਆ ਬਣੇ ਠੀਕ ਆ ਚਲ ਵਧੀਆ ਵਧੀਆ ਹੋ ਗਿਆ ਮਿਲ ਗਏ ਉਹ ਤਾਂ ਰਹਿ ਜਾਂਦੇ ਰਾਤ ਹਾਂ ਨਾਲ ਆਪਣੇ ਫੇਰ ਆਵਾਂ ਇੱਕ ਦਿਨ ਚਲ ਫੇਰ ਮਾਰ ਲਿਓ ਮੈਨੂੰ ਜੇਗਾ ਸਿਆ ਬੁਆ ਹੀ ਜਾਣਦੇ ਆਸੀਂ ਜਾਣਦੇ ਹਾਂ ਪੁੱਤਾ ਹਾਂ ਬੁਆ ਜੀ ਹਾਂ ਬੁਆ ਸਿਕਾ ਰਹਿ ਜਾਂਦੇ ਪੁੱਤਾ ਅੱਜ ਤਾਂ ਮੁੱਕਰੇ ਕੰਮ ਆ ਥੋੜਾ ਜਿਹਾ ਹੂੰ ਲੋਟ ਨਹੀਂ ਆਉਂਦਾ ਨਾ ਫੇਰ ਤਾਂ ਕਰਕੇ ਫਿਰ ਕੱਲੇ ਘਰੇ ਆਉਂ ਕੰਮ ਤਾਂ ਪੁੱਤ ਮੁੱਕਦੇ ਹੀ ਨਹੀਂ ਹੁੰਦੇ ਹੈਗੇ ਕੋਈ ਨਾ ਫੇਰ ਮਾਰਾਂ ਜਿਹੜਾ ਕਿਦੇ ਹਾਂ ਫੇਰ ਚੱਲ ਕੋਈ ਨਾ ਫੇਰ ਚੱਲ ਬੂਆ ਤੂੰ ਵੀ ਰੋਇਆ ਨਾ ਕਰ ਮੜਿਆ ਧਿਆਨ ਰੱਖਿਆ ਕਰ ਸੇਤ ਦਾ ਇੱਕ ਠੰਡ ਹੈਗੀ ਨਾਲੇ ਤੈਨੂੰ ਪਤਾ ਉਹ ਤਾਂ ਮੇਰੀ ਭਣਾਈ ਅੜਬਾ ਗਈ ਹੋਈ ਤੂੰ ਹੀ ਬੋਲੀ ਜਾਂਦੀ ਰਹਿੰਦੀ ਆ ਉਹਦਾ ਗੁੱਸਾ ਨਾ ਕਰਿਆ ਕਰ ਕੋਈ ਨਾ ਬੁੱਤ ਚੱਲ ਚੰਗਾ ਬੂਆਈ ਚੰਗਾ ਬੂਆਈ ਜਾਉਣ ਦੇ ਵਾਸਤੇ ਆਸ ਦੇਖੀ ਕਿਤੇ ਹੱਥ ਮਚਾ ਲੇ ਨਹੀਂ ਮਚਾਉਂਦੀ ਕਿਵੇਂ ਬੜੀ ਪਰੇਸ਼ਾਨ ਜੀ ਹੋਈ ਬੈਠੀ ਐ ਕੀ ਦੱਸਾਂ ਮੈਂ ਤਾਂ ਨਾ ਬੜਾ ਦਿਲ ਖੁਰਾਈ ਜਾਂਦਾ ਮੈਨੂੰ ਮੰਮੀ ਦੀ ਯਾਦ ਆਈ ਜਾਂਦੀ ਸੀਗੀ ਅੱਛਾ ਮੈਂ ਜੀ ਕਰਦਾ ਆਪਾਂ ਜਾ ਕੇ ਆਈਏ ਹੂੰ ਫਿਰ ਫੋਨ ਕਰ ਲਾਂਦੀ ਤੂੰ ਮੈਂ ਫੋਨ ਕੀਤਾ ਸੀ ਵੀਰੇ ਵਾਲੇ ਫੋਨ ਤੇ ਉਹ ਤੇ ਮਾਮਾ ਜੀ ਘਰੇ ਨਹੀਂ ਨਾ ਆਈ ਉਹਨਾਂ ਨੇ ਫੋਨ ਚੱਕਿਆ ਚੱਲ ਜਦੋਂ ਆਗੇ ਫਿਰ ਗੱਲ ਕਰਾ ਦੇਣਗੇ ਮੇਰਾ ਤਾਂ ਨਾ ਇਹ ਦਿਲ ਕਰਦਾ ਵੀ ਮੈਂ ਉਹਨਾਂ ਨੂੰ ਮਿਲ ਕੇ ਆਵਾਂ ਗੱਲਾਂ ਬਾਤਾਂ ਕਰਕੇ ਆਵਾਂ ਆਪਾਂ ਕੱਲ ਨੂੰ ਚੱਲੀਏ ਉਹ ਯਾਰ ਕੱਲ ਨੂੰ ਤਾਂ ਮੈਨੂੰ ਕੰਮ ਐ ਅਪਾ ਐ ਕਰਾਂਗੇ ਅੱਜ ਸ਼ਾਮ ਨੂੰ ਜਾਇਆ ਆਵਾਂਗੇ। ਕੋਣੀ? ਹਾਂ। ਫਿਰ ਮੈਨੂੰ ਔਖਾ ਹੋ ਜਾਂਦਾ ਨਾ ਡਿਊਟੀ ਦਾ। ਨਕਾਲ ਨੂੰ ਕੀ ਕੰਮ ਹੋ ਗਿਆ ਹੁਣ ਸੁਣ। ਕੱਲ ਨੂੰ ਬਸ ਉੱਥੇ ਹੀ ਹੁੰਦੀ ਐ ਰਿਪੋਰਟਰ ਪੁੱਟਾ ਦੇਣੀਆਂ ਹੁੰਦੀਆਂ ਨੇ ਜਾਂ ਕੁਝ ਹੋਰ। ਇੱਕ ਮੀਟਿੰਗ ਐਗੀ ਕੱਲ ਨੂੰ। ਉਹਦੇ ਕਰਕੇ ਫਿਰ ਔਖਾ ਹੋ ਜੂਗਾ। ਚਲੋ ਫਿਰ ਅਪੇ ਤਾਂ ਸ਼ਾਮ ਨੂੰ ਤਾਂ ਬਾੜੀ ਸ਼ਾਮ ਹੋ ਜੂ ਫਿਰ ਅਪ ਹੁਣੀ ਚੱਲਦੇ ਆ। ਚਲ ਤੂੰ ਤਿਆਰ ਹੋ ਫਿਰ। ਮੈਂ ਤਾਂ ਤਿਆਰ ਹੀ ਆ। ਤਿਆਰ ਕਿੱਥੇ ਤੂੰ ਮਾੜਾ ਮोटा ਮੂੰਹ ਸਰ ਤੇ ਲਾਲਾ ਕੋਸ ਕੱਪੜੇ ਖੋਰ ਪਾ ਲੈ। ਬਸ ਕੋਈ ਨਾ ਚੱਲਦੇ ਆਂ। ਠੀਕ ਨੇ ਕੱਪੜੇ ਮੇਰੇ। ਚਲ ਫਿਰ ਆ ਜਾ। ਜਾ ਹੀ ਆਉਣਿਆ ਫਿਰ ਅੱਜ ਨੂੰ ਲੇਟ ਕਰਨ ਆਪਾਂ ਚਲੋ ਮੈਨੂੰ ਤਾਂ ਕਹੀ ਜਾਨੇਓ ਕੱਪੜੇ ਬਦਲ ਲੈ ਆਪ ਤਾਂ ਪੈਂਟ ਪਾ ਲੰਦੇ ਲੋਰ ਚ ਹੀ ਤੁਰਪੇ ਉਹ ਟਾਈਮ ਬੜਾ ਲੱਗ ਜਾਊਗਾ ਲੇਟ ਹੋ ਜਾਾਂਗੇ ਆਪਾਂ ਨਾਲੇ ਕੱਪੜਾ ਨੂੰ ਕੀ ਮੈਂ ਤਾਂ ਪਈ ਜਾਣਾ ਫਿਰ ਤਸੀਂ ਤਾਂ ਮੈਂ ਕਹਿਣੀ ਆ ਵੀ ਸ਼ਾਮ ਤਾਂ ਹੋਈ ਪਈ ਆ ਚਲੋ ਚੱਲ ਚਲ ਛੇਤੀ ਬੇਬਲਾ ਪਤਾ ਜੀ ਤੁਮਨੇ ਰੋਟੀ ਵੀ ਨਹੀਂ ਫੜਾਈ ਹੈਗੀ ਬਹੁਤ ਕੁਵਲਾਈ ਲੱਗੀ ਪਈ ਮੈਂ ਇੱਥੇ ਨਾ ਸੋਡੇ ਲੰਗਰ ਪਕਾਉਣ ਨੂੰ ਬੇਲ ਨਹੀਂ ਹੈਗੀ ਪੁੱਤ ਮੈਂ ਤਾਂ ਬਾਲੀ ਭੁੱਖ ਲੱਗੀ ਪਈ ਆ ਮੈਂ ਤਾਂ ਰੋਟੀ ਖਾਣੀ ਸੀ ਮੈਂ ਇੱਥੇ ਨਹੀਂ ਪਕਦੀ ਰੋਟੀ ਆਪੇ ਪਕਾ ਲੈ ਪੁੱਤ ਜੇ ਇੰਨੇ ਜੋਗੀ ਹੁੰਦੀ ਮੈਂ ਤੈਨੂੰ ਕਹਿੰਦੀ ਵੀ ਨਹੀਂ ਸੀ ਮੈਂ ਪਕਾ ਲੈਂਦੀ ਮੈਨੂੰ ਨਹੀਂ ਪਤਾ ਮੈਂ ਤਾਂ ਆਪ ਥੱਕੀ ਪਈ ਆ ਮੈਨੂੰ ਕਹਿਆ ਸਾਰੇ ਕੰਮ ਦਾ ਠੇਕਾ ਲਿਆਗਾ ਹਜੇ ਆ ਪ੍ਰੈਸ ਕਰੀ ਜਾਨੀ ਢੇਰ ਲੱਗਿਆ ਪਿਆਗਾ ਕੱਪੜਿਆਂ ਦਾ ਪ੍ਰੈਸ ਕਰਨ ਵਾਲਿਆਂ ਦਾ ਪੁੱਤ ਮੇਰੀ ਗੱਲ ਸੁਣ ਤੇਰੀ ਵੀ ਭਰਾ ਨਹੀਂ ਜੇ ਮੇਰੇ ਵਰਗਾ ਟਾਈਮ ਤੇਰੇ ਤੇ ਆ ਜਾਈਂ ਭਲਾ ਉਹ ਤੇਰੇ ਨਾਲ ਐਂ ਕਰਨ ਮੇਰੇ ਮੰਗੂ ਤੇ ਜਿਵੇਂ ਤੂੰ ਮੇਰੇ ਨਾਲ ਹਾਂ ਤੇਰੇ ਤੇ ਕੀ ਬਿੱਤੂ ਗੱਲ। ਭੂਇ ਇਹ ਹੀ ਗੱਲਾਂ ਕਰਦੇ ਹੋ ਕੋਈ ਚੱਜ ਦੀ ਗੱਲ ਕਰ ਲਓ। ਜੇ ਤਾਂ ਤੇਰੇ ਭਾਈ ਆਏ ਸੀ ਉਦੋਂ ਤੱਕ ਤੂੰ ਨਾ ਇੰਨਾ ਚਾਹ ਕੀਤਾ। ਜਦੋਂ ਮੇਰੀ ਧੀ ਆ ਜਾਂਦੀ ਉਦੋਂ ਤੈਨੂੰ ਕੀ ਹੋ ਜਾਂਦਾਗਾ? ਚੰਗਾ ਨਾ ਆਉਣਗੇ ਅੱਗੇ ਤੋਂ। ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਨਾ ਆਇਆ ਕਰੋ। ਉਹਨਾਂ ਦੇ ਆਏ ਤਾਂ ਸਾਨੂੰ ਕੀ ਦੁੱਖ ਹੋ ਜਾਂਦਾ? ਮੈਂ ਤਾਂ ਪੁੱਤ ਕੋਈ ਦੁੱਖ ਨਹੀਂ ਹੁੰਦਾ ਹੈਗਾ। ਆਉਣ ਜਾਣ ਤੇਰੇ ਭਰਾ। ਉਤਲੇ ਮਨੋਂ ਕਹਿਣੀ ਆ ਭੂਆ ਇਹ ਗੱਲ। ਵਿਚਲੇ ਮਨ ਦਾ ਤਾਂ ਮੈਨੂੰ ਪਤਾ ਹੀ ਹੈਗਾ। ਮੈਂ ਕੀ ਕਹਿਣਾ ਕਿਸੇ ਨੂੰ? ਮੈਂ ਤਾਂ ਅੱਗੀ ਦੁੱਖਾਂ ਦੀ ਮਾਰੀ ਪਈ ਐਗੀ। ਮੈਂ ਕਿਸੇ ਨੂੰ ਕੀ ਕਹਿਣਾ ਹੈ? ਚੰਗਾ ਭੂਆ ਜੀ ਮੈਨੂੰ ਨਹੀਂ ਪਤਾ ਰੋਟੀ ਖਾਣੀ ਹੈ ਨਾ ਆਪਦੀ ਬਣਾ ਕੇ ਖਾ ਲਓ ਮੈਂ ਤਾਂ ਕੱਪੜੇ ਪ੍ਰੈਸ ਕਰਦੀ ਆ ਲੈ ਮੈਂ ਰੋਟੀ ਨਹੀਂ ਬਿਹਾਤੀ ਹਿੰਦੀ ਆਪੇ ਪਕਾ ਕੇ ਖਾ ਲੈ ਵੀ ਮੈਂ ਆਪੇ ਪਕਾ ਕੇ ਖਾਣ ਜੋਗਰੀ ਹੋਵਾਂ ਮੈਂ ਇੱਥੇ ਕੇ ਰੋਟੀ ਫਿਰਾਂ ਆਪਦੇ ਘਰ ਹੀ ਨਾ ਕਿੱਛ ਨਹੀਂ ਉਹ ਮੰਮੀ ਡਿੱਗ ਪਿੱਛੇ ਆਦੀ ਰੋਕੋ ਛੇਤੀ ਰੋਕੋ ਛੇਤੀ ਕੀ ਕੀ ਹੋ ਗਿਆ ਤੁਹਾਨੂੰ ਹਾਏ ਕੀ ਹੋ ਗਿਆ ਤੁਹਾਨੂੰ ਉਹ ਤਾਂ ਕੁਝ ਨਹੀਂ ਹੋਇਆ ਮੈਂ ਤਾਂ ਨਾ ਸਵੇਰ ਦਾ ਕੁਝ ਨਹੀਂ ਖਾਦਾ ਹੈਗਾ ਕਮਜ਼ੋਰੀ ਜੀ ਹੋਈ ਪਈ ਐ ਚੱਕਰ ਜੇ ਹੋਣ ਲੱਗ ਗਏ ਕਿਉਂ ਖਾਦਾ ਕਿਉਂ ਨਹੀਂ ਉਹ ਤਾਂ ਮੇਰੇ ਅੱਜ ਨਾ ਕੁਝ ਖਾਣ ਨੂੰ ਜੀ ਨਹੀਂ ਕਰਿਆ ਹੈਗਾ ਇੱਥੇ ਬਹਿ ਜਾ ਮੰਮੀ ਤੈਨੂੰ ਆਪਦਾ ਧਿਆਨ ਰੱਖਣਾ ਚਾਹੀਦਾ ਤਾਂ ਮੈਂ ਤਾਂ ਬਸ ਇਹਰਾ ਧਿਆਨ ਰੱਖਦੀ ਆ ਤੁਸੀਂ ਠੀਕ ਹੋਗੇ ਅਸੀਂ ਤਾਂ ਠੀਕ ਆ ਪਰ ਤੁਸੀਂ ਨਹੀਂ ਧਿਆਨ ਰੱਖਦੇ ਡਿੱਗੇ ਪਏ ਤਾਂ ਅਸੀਂ ਚੱਕਿਆ ਆ ਕੇ ਨਾ ਜੇ ਮਾਤਾ ਦਾ ਇੰਨੀ ਫਿਕਰ ਹੈਗਾ ਤੁਸੀਂ ਆਪਦੇ ਨਾਲ ਲੈ ਜਾ ਨਾ ਬੱਬੀ ਤੁਸੀਂ ਇਹ ਕਿਹੋ ਜਿਹੀ ਗੱਲਾਂ ਕਰਦੇ ਹੋ ਗੱਲਾਂ ਮੈਂ ਹੀ ਨਹੀਂ ਕਰਦੀ ਗੱਲਾਂ ਤਾਂ ਤੁਸੀਂ ਕਰਦੇ ਹੋ ਦੂਜੇ ਦਿਨ ਉਹ ਆ ਜਾਣੀਆਂ ਮੂੰਹ ਝੱਕ ਕੇ ਇੱਥੇ ਕੀ ਹੋਟਲ ਖੋਲੇਗਾ ਵੀ ਮੈਂ ਇਹਨੂੰ ਰੋਟੀਆਂ ਪਕਾ ਪਕਾ ਕੇ ਦੀ ਜਾਵਾਂ ਆਪਦੀ ਮਾਂ ਨੂੰ ਨਾਲ ਹੀ ਰਹਿ ਜਾਣਾ ਨਹੀਂ ਸਾਡੇ ਗਲੋ ਸਿਆਪਾ ਲਹੂਗਾ ਬੱਬੀ ਮੜਾ ਮੋਟਾ ਤਾਂ ਸੋਚ ਕੇ ਬੋਲ ਲੈ ਇਹ ਵੀ ਮੇਰੇ ਨਾਲ ਆਏ ਨੇਗੇ ਇਹਨੂੰ ਵੀ ਪਤਾ ਲੱਗੇ ਵੀ ਅਸੀਂ ਕਿੰਨੇ ਕੁ ਦੁਖੀ ਆਂਗੇ ਸਰਦਿਨ ਮਾਤਾ ਬੈਠ ਕੇ ਰੋਂਦੀ ਰਹਿੰਦੀ ਐ ਤੈਨੂੰ ਯਾਦ ਕਰਦੀ ਐ ਪੁੱਤ ਚੁੱਪ ਕਰ ਜਾ ਤੀਆਂ ਦੇ ਘਰੇ ਮਾਵਾਂ ਚੰਗੇ ਲੱਗਦੇ ਆ ਬੈਠੀਆਂ ਮੈਂ ਤੇਰੀ ਤੀਨੂੰ ਫੋਨ ਕਰਨੀ ਸੀ ਚੰਗਾ ਹੋ ਗਿਆ ਇਹ ਆਪਦੇ ਆਪ ਆ ਗਈ ਮੈਥੋਂ ਨਹੀਂ ਹੁਣ ਸਾਮੀ ਜਾਂਦੀ ਜਾਂ ਤਾਂ ਆਪਦੀ ਨੂੰ ਲੈ ਜਾ ਜਾਂ ਕਿਸੇ ਆਸ਼ਰਮ ਵਿੱਚ ਛੱਡਿਆ ਕਿਉਂ ਬਈ ਆਸ਼ਰਮ ਵਾਲੇ ਕੀ ਗੱਲ ਐ ਇਹਦੇ ਚ ਅਸੀਂ ਕੀ ਮਰ ਗਏ ਆਸ਼ਰਮ ਚ ਛੱਡਣ ਦੀ ਲੋੜ ਨਹੀਂ ਮੰਮੀ ਤੂੰ ਸਾਡੇ ਨਾਲ ਚੱਲ ਨਾ ਪੁੱਤ ਮੈਂ ਉੱਥੇ ਬੈਠੀ ਚੰਗੀ ਲੱਗਦੀ ਆਂਡ ਗਵਾਂਡ ਵਾਲੇ ਕੀ ਕਹਿਣਗੇ ਰਿਸ਼ਤੇਦਾਰ ਮੈਨੂੰ ਕੀ ਕਹਿਣਗੇ ਆਹ ਲਾ ਕਹਿੰਦਾ ਪਹਿਲਾਂ ਉੱਥੇ ਬੈਠੀ ਸੀ ਹੁਣ ਉਰੇ ਆ ਕੇ ਬੈ ਗਈ ਮੰਮੀ ਤੂੰ ਸਾਡੇ ਨਾਲ ਚੱਲ ਅਸੀਂ ਸਾਰਾ ਕੁਝ ਦੇਖ ਲਿਆ ਅਸਤੇ ਨਾਲ ਲੈ ਕੇ ਜਾਵਾਂਗੇ ਹਾਂ ਮੰਮੀ ਤੁਸੀਂ ਸਾਡੇ ਨਾਲ ਚੱਲੋ ਸਵੇਰ ਦਾ ਤੁਸੀਂ ਕੁਝ ਨਹੀਂ ਖਾਦਾ ਹੈਗਾ ਮੈਨੂੰ ਲੱਗਦਾ ਇਹਨੇ ਰੋਟੀ ਸਾਨੂੰ ਦਿੱਤੀ ਵੀ ਨਹੀਂ ਹੋਣੀ ਇਦੋਂ ਸਾਡੇ ਨਾਲ ਇੱਕ ਦੂ ਬਾਦ ਤੂੰ ਕੀ ਕਾਹਕੇ ਜਾਏਂਗੀ ਹੁਣ ਤੈਨੂੰ ਸਿੱਧੇ ਮੱਥੇ 'ਤੇ ਕਹੀ ਜਾਂਦੇ ਨੇ ਵੀ ਲੈ ਜਾਓ ਇਹਨੂੰ ਵੀ ਸਾਥ ਨੂੰ ਹੀ ਸਾਂਭਦੀ ਬਸ ਹੁਣ ਆਪਰ ਐਂ ਨਹੀਂ ਦੇਣਾ ਆਪਾਂ ਲੈ ਕੀ ਚੱਲਾਂਗੇ ਚਲੋ ਸਾਡੇ ਨਾਲ ਚੱਲੋ ਲੈ ਜਾਓ ਲੈ ਜਾਓ ਆਪਦੇ ਨਾਲ ਹੀ ਲੈ ਜਾਓ ਮੈਂ ਕਿਹੜਾ ਇਹਨੂੰ ਠੇਕਾ ਲਿਆ ਗਿਆ ਰੋਟੀਆਂ ਖਵਾਉਣ ਦਾ ਇੰਨਾ ਚਿਰ ਹੋ ਗਿਆ ਮੈਨੂੰ ਤਾਂ ਸਾਂਭਦੀ ਨਹੀਂ ਹੁਣ ਤੁਸੀਂ ਸਾਂਭ ਕੇ ਦੇਖ ਲਓ ਬਥੇਰੇ ਚਿਰ ਸਾਂਭਲੀ ਮੈਂ ਤਾਂ ਭੱਬੀ ਐ ਕਿਵੇਂ ਬੋਲ ਦਿਆਂ ਤੁਸੀਂ ਘਰੇ ਆਏ ਨੂੰ ਐ ਬੋਲੀਦਾ ਹੁੰਦਾ ਦੰਗੀ ਸ਼ਾਵਾਸ਼ ਤੇ ਨਹੀਂ ਆਉਦੀ ਮਾਂ ਸਾਹਮਣੇ ਦੀ ਮੈਨੂੰ ਜੇ ਲੈ ਜਾ ਆਪਦੀ ਮਾਂ ਨੂੰ ਸ਼ਾਵਾਸ਼ ਤੇਰੇ ਜੇ ਮੇਰਾ ਪਿਓ ਚੱਜਦਾ ਹੁੰਦਾ ਇਹ ਇੱਥੇ ਕਾਹਨੂੰ ਰੋਲਦੀ ਆਪਦੇ ਘਰੇ ਹੁੰਦੀ ਨਾਲੇ ਸਾਨੂੰ ਤੇ ਇਥੋਂ ਨਾ ਇਹੋ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ ਗੱਲ ਸੁਣ ਕਾਹਨ ਚੁੱਪ ਕਰ ਤੂੰ ਜਦੋਂ ਆਪਾਂ ਮੰਮੀ ਨੂੰ ਲੈਣ ਆਏ ਆ ਆਪਾਂ ਲੈ ਕੇ ਹੀ ਚੱਲਾਂਗੇ ਫੇਰ ਐਂ ਕਰੋ ਪੁੱਤ ਮੈਂ ਇਹ ਕੱਪੜੇ ਚੱਕ ਲਿਆ ਮੈਂ ਕੋਈ ਨਾ ਲੋੜ ਨਹੀਂ ਹੈਗੀ ਕੱਪੜਿਆਂ ਦੀ ਉੱਥੇ ਸਿਮਾ ਦੇ ਦਾਂਗੇ ਕੱਪੜੇ ਸੀ ਤੁਹਾਨੂੰ ਚਲੋ ਚੱਲ ਸ਼ੁਕਰ ਆ ਪ੍ਰਮਾਤਮਾ ਦਾ ਮੇਰੇ ਗਲੋਂ ਸੇ ਆਪਾਂ ਲਿਆ ਪਰ ਇਹ ਲੈ ਗਈ ਆਪਦੀ ਮਾਂ ਉੱਧਰ ਵਾਗੇ ਅੰਦਰ ਨਾ ਹੋਣਾ ਚੱਲ ਅੰਦਰ ਦੇਖਦੇ ਆ ਆ ਜਾ ਪੂਰੀ ਬਹਿ ਜਾ ਆ ਗਈ ਜੀ ਚਾਹ ਬਣਾ ਕਿੱਲੇ ਵਸਣੂ ਚਾਹ ਤਾਂ ਠੀਕ ਆ ਭਾਈ ਭੈਣ ਕਿੱਥੇ ਹੈਗੀ ਸਾਨੂੰ ਬੜੀ ਖਿਆਲ ਆਉਂਦਾ ਰਹਿੰਦਾ ਹੈਗਾ ਭੈਣ ਦਾ ਕਿਸੇ ਟਾਈਮ ਨੂੰ ਭੁੱਲ ਗਈ ਜਾਇਆ ਕਰੋ ਉਹਦੀ ਧੀ ਈ ਆਈ ਸੀ ਗਾਣ ਨੂੰ ਨਾਲ ਲੈ ਗਈ ਐ ਕਿਵੇਂ ਬਾਗੀ ਭੂਆ ਸਾਨੂੰ ਸੱਤ ਤਾਂ ਲੈਂਦੇ ਅਸੀਂ ਆ ਤਾਂ ਜਾਂਦੇ ਸੋਨੂੰ ਕੀ ਦੱਸਣਾ ਸੀਗਾ ਉਹਦੀ ਧੀ ਆਈ ਸੀਗੀ ਉਧਰੋਂ ਤਾਂ ਉਹਨਾਂ ਦਾ ਹੁਣ ਆਉਣਾ ਹੋ ਗਿਆ ਉਧਰੋਂ ਮੰਜੇ ਤੇ ਜਦੋਂ ਪੈਣ ਲੱਗੀ ਥੱਲੇ ਡਿੱਗ ਗਈ ਮੈਨੂੰ ਪੁੱਠਾ ਸਿੱਧਾ ਬੋਲੀ ਕਹਿੰਦੀ ਤੂੰ ਮੇਰੀ ਮਾਂ ਨੂੰ ਨਹੀਂ ਸਾਂਭਦੀ ਮੈਂ ਕਹਿੰਦਾ ਆਪਦੀ ਨਨਾਰੀ ਲੈ ਜਾ ਨਾ ਤੂੰ ਸਾਡੇ ਤੋਂ ਪੁੱਛਣਾ ਤਾਂ ਸੀਗਾ ਤੂੰ ਆਪਣੀ ਮਰਜ਼ੀ ਨਾਲ ਹੀ ਕਹਿੰਦਾ ਲੈ ਜਾ ਨਾ ਪੁੱਛਾ ਤਾਂ ਮੈਂ ਤਾਂ ਜੇ ਮੈਂ ਬੁਲਾਈ ਹੋਵੇ ਉਹ ਤਾਂ ਆਪੇ ਆਈ ਸੀ ਉਹ ਲੈ ਗਈ ਫਿਰ ਨਾਲ ਕਉ ਆਪੇ ਆ ਸਕਦੀ ਆ ਉਹ ਘਰ ਦੀ ਕੁੜੀ ਹੈਗੀ ਆ ਆ ਕਿਉਂ ਨਹੀਂ ਸਕਦੀ ਮੈਂ ਕਿਧਰ ਰੋਕਦੀ ਆ ਦਿਨ ਰਾਤ ਆਵੇ ਪਰ ਬਹਿਤਾਈਆਂ ਨਾ ਕਰੇ ਜਦੋਂ ਉਹ ਬਾਹਰ ਬੋਲੀ ਗਈ ਫਿਰ ਮੈਂ ਵੀ ਕਹਤਾ ਵੀ ਭਾਈ ਲੈ ਜਾ ਜਦਿਨ ਉਹ ਤੋਂ ਨਵੇਂ ਰਿਸ਼ਤੇਦਾਰ ਨੇ ਆਪਣੇ ਮਲੇ ਗੋਗੀ ਕੀ ਕਹੂਆ ਆਪਣੇ ਮਾਰੇ ਬਾਪੂ ਮੇਰੀ ਗੱਲ ਸੁਣ ਨਿੱਤ ਦੇ ਕੈਸ ਨਾਲ ਤਾਂ ਚੰਗੀ ਹੈ ਉਹ ਆ ਕੇ ਲੈ ਕੇ ਵਧੀਆ ਕੰਮ ਨਿਪੜਿਆ ਤੂੰ ਤਾਂ 1 ਮਿੰਟ ਚ ਕਹਤਾ ਵੀ ਮੈਂ ਤਾਂ ਕਹਤਾ ਬਗਜੂ ਕੰਮ ਨਿਬੜ ਜੂਆ ਮੈਂ ਤਾਂ ਉਹ ਵਿਚਾਰੀ ਉਥੋਂ ਕਿੰਨੀ ਔਖੀ ਹੋ ਕੇ ਆਈ ਆ ਇੱਥੇ ਆਈ ਹੁਣ ਉਹ ਨਵੀਂ ਰਿਸ਼ਤੇਦਾਰੀ ਹੈ ਉੱਥੇ ਜਾਊਗੀ ਉਹ ਕੀ ਕਹਿਣਗੇ ਵੀ ਬੂਆ ਨੂੰ ਉੱਥੇ ਰੱਖ ਵੀ ਨਹੀਂ ਸਕੇ ਨਾ ਜੇ ਭੂਆ ਐਡੀ ਚੰਗੀ ਹੁੰਦੀ ਉਥੇ ਰਹਿੰਦੀ ਨਾਲੇ ਆਪਦੀ ਕੁੜੀ ਪੜਾਉਂਦੀ ਨਾਲੇ ਆਪਦਾ ਘਰ ਬਸਾਉਂਦੀ ਫਿਰ ਇੱਥੇ ਕੀ ਕਰਨ ਆਈ ਸੀਗੀ ਹੁਣ ਤੀਜੇ ਦੇਖਣੇ ਗਾਹਾਂ ਤੁਰ ਗਈ ਭੂਆ ਤਾਂ ਚੰਗੀ ਸੀ ਫੁੱਫੜ ਮਾੜਾ ਸੀ ਤਾਂ ਨਹੀਂ ਰਹੀ ਵਿਚਾਰੀ ਤਾਂ ਉਹ ਰਹੀ ਆਈ ਸੀ ਬਥੇਰੇ ਬੰਦੇ ਮਾੜੇ ਹੁੰਦੇ ਨੇ ਬੁੜੀਆਂ ਫੇਰ ਵੀ ਘਰ ਬਸਾ ਲੈਂਦੀਆਂ ਰਹੀਆਂ ਜਵਾਕ ਪਾਲਣ ਦੀਆਂ ਮਾਰੀਆਂ ਆ ਸੁਣ ਲੈ ਬਾਪੂ ਇਹਦੀਆਂ ਗੱਲਾਂ ਚੱਲ ਪੁੱਤ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੁਣ ਜਿੰਨੀ ਬੇਇੱਜ਼ਤੀ ਹੋਣੀ ਸੀ ਹੋ ਹਟੇ ਹੁਣ ਜੇ ਤੈਨੂੰ ਲੱਗਦਾ ਨਾ ਤੂੰ ਆਪਦੀ ਭੂਆ ਨੂੰ ਲੈ ਆਈ ਨਵੀਂ ਰਿਸ਼ਤੇਦਾਰੀ ਆਈ ਉਹ ਕੀ ਕਹਿਣਗੇ ਮੇਰੀ ਗੱਲ ਵੀ ਇੱਕ ਧਿਆਨ ਨਾਲ ਸੁਣ ਲੋ ਜੇ ਪੂਆ ਨੂੰ ਲੈ ਕੇ ਆਉਣਾ ਨਾ ਮੈਂ ਨਹੀਂ ਇੱਥੇ ਰਹਿੰਦੀ ਪੂਆ ਹੀ ਰਹੂ ਇੱਥੇ ਤੂੰ ਐ ਘਰ ਬਾਗੀ ਜਾਣ ਦੇ ਤੇਕੇ ਨਾਲ ਤੈਨੂੰ ਪਤਾ ਲੱਗ ਜੂ ਤੈਨੂੰ ਕਿੰਨਾ ਕੁ ਘੇਰ ਰੱਖਦੇ ਆ ਇਹਨੂੰ ਬਾਗੀ ਜਾਣ ਦੇ ਉਹ ਨਹੀਂ ਉਤਾਰ ਇਹ ਵੀ ਇੱਥੇ ਰਹੂ ਨਹੀਂ ਨਹੀਂ ਭੱਗ ਜਾਣ ਦੇ ਮੈਂ ਤਾਂ ਪੂਆ ਨੂੰ ਲੈ ਕੇ ਆਉਂਗਾ ਪੂਆ ਨੂੰ ਲੈਣ ਜਾਣਾ ਹੈਗਾ ਤੂੰ ਕਰਨੀ ਜਿਹੜਾ ਕੁਝ ਕਰਨਾ ਹੋਇਆ ਮਾੜੀ ਕਿਸਮਤ ਤੌਰੀ ਹੈ ਜਿਹੜੀ ਦਰ ਦਰ ਟੋਕਰਾਂ ਖਾਂਦੀ ਰਹੀ ਹੈਂ ਮੈਨੂੰ ਚੰਗੀ ਨਹੀਂ ਲੱਗਦੀ ਬੈਠੀ ਮੈਂ ਕਿੰਨਾ ਚਿਰ ਬੈਠੀ ਰਹੂੰਗੀ ਤੁਸੀਂ ਮੈਨੂੰ ਲੈ ਕੇ ਨਹੀਂ ਸੀ ਆਉਣਾ ਕਿਉਂ ਮੰਮੀ ਮੈਂ ਤੁਹਾਡਾ ਪੁੱਤ ਨਹੀਂ ਹੈਗਾ ਨਾਲੇ ਸਾਡੇ ਹੁੰਦੇ ਤੈਨੂੰ ਇਹ ਦੁੱਖ ਸਹਿਣ ਦੀ ਕੀ ਲੋੜ ਐ ਸਾਰਾ ਸਰਦਾ ਵਰਦਾ ਸੀ ਤੈਨੂੰ ਸਾਂਭ ਸਕਦੇ ਆ ਪੁੱਤ ਮੇਰੀ ਗੱਲ ਸੁਣ ਨੀਆਂ ਦੇ ਘਰੇ ਮਾਵਾ ਦਾ ਕੀ ਕੰਮ ਹੁੰਦਾ ਲੋਕ ਕੀ ਅਗਲਾ ਕਹੂਗਾ ਲੌਰੇ ਆ ਕੇ ਬੈ ਗਈ ਹੁਣ ਹੈ ਮੈਂ ਇੰਨੀ ਇੱਥੇ ਰਹਿ ਸਕਦੀ ਪੁੱਤਾਂ ਮੈਂ ਤੂੰ ਐ ਕਿ ਸੋਚਦੀ ਐ ਇਹ ਤੇਰੇ ਪੁੱਤੋ ਦਾ ਘਰ ਹੀ ਐ ਤੂੰ ਰਹਿ ਨਹੀਂ ਸਕਦੀ ਇੱਥੇ ਮੰਮੀ ਇਹ ਸਹੀ ਕਹਿੰਦੇ ਨੇ ਤੁਸੀਂ ਇਸ ਘਰ ਨੂੰ ਆਪਦੇ ਪੁੱਤ ਦਾ ਘਰ ਹੀ ਸਮਝੋ ਨਾਲੇ ਮੇਰੇ ਕੋਲੇ ਰਹੋ ਅਲੱਗ-ਅਲੱਗ ਰਹਿ ਕਿ ਨਾ ਤੁਹਾਡਾ ਜੀ ਲੱਗਦਾ ਨਾ ਮੇਰਾ ਜੀ ਲੱਗਦਾ ਪੁੱਤ ਮੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਹੈਗਾ ਮੇਰਾ ਨਹੀਂ ਇੱਥੇ ਜੀ ਲੱਗਣਾ ਮੈਨੂੰ ਨਹੀਂ ਲੱਗਦਾ ਮੰਮੀ ਜੀ ਇਹ ਗੱਲਾਂ ਕਰਨੀਆਂ ਨੇ ਫਿਰ ਅਸੀਂ ਗੁੱਸੇ ਆ ਤੇਰੇ ਨਾਲ ਕੀ ਹਾਰਾ ਕੀ ਹਾਰਾ ਅਸੀਂ ਆ ਬਈ ਅਸੀਂ ਆ ਬੂਆ ਜੀ ਸਤਿ ਸ੍ਰੀ ਅਕਾਲ ਬੈ ਜਾ ਪੁੱਤ ਤੁਸੀਂ ਬਿਨਾ ਦੱਸੇ ਕਿਉਂ ਆ ਗਏ ਐਡੀ ਕੀ ਨਾਰਾਜ਼ਗੀ ਹੋ ਗਈ ਸੀ ਦੀ ਜੇ ਕੋਈ ਗੱਲ ਸੀਗੀ ਅਸੀਂ ਆਈ ਜਾਣਾ ਸੀ ਘਰੇ 10 ਮਿੰਟਾਂ ਤੱਕ ਬਈ ਤੁਸੀਂ ਕਿ ਖਬਰਾਂ ਕਦੋਂ ਆਉਂਦੇ ਜਦੋਂ ਮੈਂ ਪਹੁੰਚੀ ਘਰੇ ਤਾਂ ਇਹ ਡਿੱਗੀ ਪਈ ਸੀ ਇਹਨੇ ਸਵੇਰ ਦਾ ਕੁਝ ਨਹੀਂ ਸਖਾਦਾ ਤਾਂ ਕਰਕੇ ਮੈਂ ਇਹਨੂੰ ਨਾਲ ਲਈ ਕੋਈ ਗੱਲ ਨਹੀਂ ਮੈਂ ਵੀਰਪਾਲ ਨੂੰ ਸਮਝਾ ਦੂੰਗਾ ਇਸ ਦੋ ਵਾਰ ਇਹ ਜੀ ਕੋਈ ਗੱਲ ਨਹੀਂ ਹੋਊਗੀ ਤੇ ਨਾ ਹੀ ਭੂਆ ਨੂੰ ਭੁੱਖਾ ਰੱਖੀਏ ਟਾਈਮ ਨਾਲ ਰੋਟੀ ਵੀ ਦੇਊਗੀ ਚਲੋ ਤਾਂ ਕੋਈ ਗੱਲ ਨਹੀਂ ਉਤਾਰਾ ਮੈਂ ਤਾਂ ਐ ਸੋਚਿਆ ਸੀ ਹੁਣ ਵੀ ਮੰਮੀ ਨੂੰ ਇੱਥੇ ਹੀ ਰੱਖੀ ਅਸੀਂ ਨਾ ਤਾਂ ਮੰਮੀ ਦਾ ਜੀ ਲੱਗਦਾ ਗਗਣ ਮੇਣਾ ਨਾ ਗਗਣ ਦਾ ਜੀ ਮੰਮੀ ਵੇਣਾ ਲੱਗਦਾ ਹੈਗਾ ਨਾਲੇ ਜਦੋਂ ਦੋਨੇ ਇਕੱਠੀਆਂ ਰਹਿਣਗੀਆਂ ਦੋਨਾਂ ਦਾ ਜੀ ਲੱਗ ਜਾਊਗਾ ਦੇਖੋ ਕਿ ਤੇਰੀ ਗੱਲ ਵੀ ਉਹਦਾ ਪੂਆ ਦੀ ਮਰਜ਼ੀ ਐ ਅਸੀਂ ਤਾਂ ਕੋਈ ਮਨਾ ਨਹੀਂ ਕਰਦੇ ਜਿੰਮੀ ਦਾ ਮਨ ਕਰੂਆ ਕਰ ਲੂਗੀ ਤੁਸੀਂ ਫਿਕਰ ਨਾ ਕਰੋ ਇਹ ਵੀ ਇਹਦਾ ਆਪਣਾ ਘਰ ਐ ਜਿੱਥੇ ਜੀ ਕਰਦਾ ਇਹਦਾ ਰਹਿ ਲੂਗੀ ਵੀਰੇ ਤੁਸੀਂ ਰੋਟੀ ਖਾ ਕੇ ਜਾਇਓ ਮੈਂ ਤਾਂ ਕਹਿੰਦੀ ਅੱਜ ਰਹੋ ਮੈਂ ਰੋਟੀ ਬਣਾਉਣੀ ਆ ਤੁਹਾਡੇ ਵਾਸਤੇ ਨਾ ਬਾਈ ਤੁਸੀਂ ਇੰਨੀ ਖੇਤੜਾ ਨਾ ਕਰੋ ਰੋਟੀ ਰੱਟੀ ਤਾਂ ਮੈਂ ਖਾ ਕੇ ਆਇਆ ਸੀ ਮੈਂ ਜਾਣਾ ਹੈਗਾ ਨਹੀਂ ਦਾਲ ਬਣੀ ਪਈ ਐ ਬਸ ਰੋਟੀ ਲਾਉਣ ਵਾਲੀ ਐ 2 ਮਿੰਟਾਂ ਹੀ ਲਾ ਦੂਗੀ ਨਹੀਂ ਨਹੀਂ ਕੋਕੀ ਮੈਂ ਲੇਟ ਬਾਲਾ ਹੋ ਜੂਆਂ ਮੈਨੂੰ ਵਗ ਜਾਣ ਦੇ ਹਣ ਲੱਭਾ ਇਹ ਜਿਖੇ ਚੇਚਲਾ ਲਈ ਕੀ ਗੱਲ ਲੱਗੀ ਤੁਸੀਂ ਕਿਹੜਾ ਰੋਜ਼ ਰੋਜ਼ ਆਉਣਾ ਮੈਂ ਰੋਟੀ ਬਣਾ ਕੇ ਲਿਆਉਣੀ ਆ ਨਾ ਬਈ ਰੋਟੀ ਇੱਥੇ ਤਾਂ ਨਹੀਂ ਦੇਖ ਮੈਂ ਖਾਣੀ ਹੈਗੀ ਤੂੰ ਆ ਤੂੰ ਐ ਕਰੀ ਤੂੰ ਤੇਰੀ ਮਰਜ਼ੀ ਆ ਜਿਵੇਂ ਮਰਜ਼ੀ ਕਰ ਲਈ ਜੇ ਤੈਨੂੰ ਉੱਥੇ ਆਉਣਾ ਹੋਇਆ ਨਾ ਮੈਨੂੰ ਫੋਨ ਕਰ ਦੀ ਮੈਂ ਆ ਕੇ ਲੈ ਜੂਗਾ ਚੰਗਾ ਹੋਊਗੀ ਚੰਗਾ ਉੱਥੇ ਵਾਲੇ ਟਾਈਮ ਲਾਤਾ ਆਈ ਨਹੀਂ ਹਜੇ ਉਹ ਹੁੰਦਾ ਮੈਨੂੰ ਲੱਗਦਾ ਉਹ ਕਿਉਂ ਬਤਾ ਰਹੇ ਲੇਕਿਨ ਇਹ ਪੂਰਨ ਤੇਰੀ ਨੂੰ ਬਾਪੂ ਪੂਆ ਤਾਂ ਉਹਨਾਂ ਨੇ ਆਉਣ ਨਹੀਂ ਈ ਤੀ ਮੈਂ ਤਾਂ ਬਹੁਤ ਜ਼ੋਰ ਲਾਇਆ ਸੀ ਕਿ ਮੇਰੇ ਨਾਲ ਭੇਜ ਦਿਓ ਹਾਂ ਨਾ ਤਾਂ ਗੋਗੀ ਮੰਨਣਾ ਨਾ ਗਗਣਾ ਕਹਿੰਦੇ ਇਸ ਤੋਰੀ ਰੱਖਾਂਗੇ ਪੁੱਤੂ ਜ਼ੋਰ ਪਾ ਕੇ ਤਾਂ ਕਿਹਾ ਸੀਗਾ ਕਿਤੇ ਉਹ ਇਹ ਸੋਚਣ ਵੀ ਇਹ ਵੀ ਰੱਖ ਕੇ ਰਾਜੀ ਨਹੀਂ ਹੈਗਾ ਬਾਪੂ ਮੈਂ ਤਾਂ ਬਾਲਾ ਜ਼ੋਰ ਲਾਇਆ ਸੀ ਬਾਰੀ-ਬਾਰੀ ਕਹੀ ਗਿਆ ਗਗਣ ਤੇ ਗੋਗੀ ਨੇ ਇੱਕ ਵਾਰੀ ਮੁਕਾਤਾ ਕਹਿੰਦੇ ਇਹ ਵੀ ਪੂਆ ਦਾ ਆਪਦਾ ਘਰ ਹੀ ਹੈਗਾ ਇੱਥੇ ਰਹੂਗੀ ਚਲ ਕੋਈ ਨਹੀਂ ਪੁੱਤ ਬਾਪੂ ਪੂਆ ਨੇ ਬਾਲੇ ਦੁੱਖ ਦੇਖਿਆ ਪਰ ਇੱਕ ਗੱਲ ਤਾਂ ਉਹਦੀ ਨਾ ਪ੍ਰਮਾਤਮਾ ਨੇ ਬਾਲੀ ਸੋਣੀ ਸੁਣੀ ਹੈ ਉਹ ਜਵਾਈ ਬਾਲਾ ਚੰਗਾ ਲੱਭੇਗਾ ਪੁੱਤੇ ਹੀ ਤਾਂ ਗੱਲ ਹੁੰਦੀ ਹੈ ਜੇ ਜਵਾਈ ਚੰਗਾ ਮਿਲ ਜੇ ਨਾ ਬੰਦੇ ਨੂੰ ਆਪਦੀ ਧੀ ਦੇ ਕੇ ਪੁੱਤ ਮਿਲ ਜਾਂਦਾ ਪਰ ਜੇ ਉਹੀ ਜਵਾਈ ਮਾੜਾ ਹੋਵੇ ਤਾਂ ਬੰਦਾ ਆਪਦੀ ਧੀ ਵੀ ਗਵਾ ਲੈਂਦਾ ਠੀਕ ਆ ਬਾਪੂ ਗੱਲ ਤਾਂ ਤੇਰੀ ਪਰ ਆਜਾ ਪਰ ਰੋਟੀ ਖਾ ਲਈਏ ਰੋਟੀ ਬਣੀ ਪਈ ਹੋਊਗੀ ਮੈਂ ਤਾਂ ਉੱਥੋਂ ਵੀ ਭੁੱਖਾ ਹੀ ਆ ਗਿਆ ਚੱਲ ਪੁੱਤ ਸਾਰੇ ਨੂੰ ਕਿਵੇਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਦੇ ਸੁਝਾਅ ਆ ਜਿਹੜੇ ਕਮੈਂਟਾਂ 'ਚ ਜਰੂਰ ਦਿਆ ਕਰੋ ਗਲਤੀ ਹੋਵੇ ਸਾਡੀ ਕੋਈ ਹਨਾ ਸਾਨੂੰ ਕੋਈ ਸੀ ਨਾ ਚੰਗਾ ਲੱਗਿਆ ਹੋਵੇ ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ ਤੇ ਹੁਣ ਉਹਨਾਂ ਦੀ ਬਾਰੀ ਆ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਬੋਲੇ ਆ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਹਰਜੰਟ ਸਿੰਘ ਲਖਵੀਰ ਕੌਰ ਮਨਜੋਤ ਕੌਰ ਪਠੜ੍ਹਲ ਜੀਤੀ ਭੰਦੇਰ ਜਗਤਾਰ ਸਿੰਘ ਰੇਖਾ ਬਰਨਾਲਾ ਮਾਨਸਾ ਇੰਦਰਜੀਤ ਬੁਰਜ ਭਲਾਈ ਕਮਲਪਾਲ ਜੋਸ਼ੀ ਦਲਜੀਤ ਜੁਐਸਏ ਕੁਲਦੀਪ ਬੰਦੇਸ਼ਾ ਰੁਪਿੰਦਰਦੀਪ ਰਾਮਗੜ੍ਹ ਅਬੀ ਗੁਰਜੀਤ ਜੋਗੇਵਾਲ ਹਰਿਆਣਾ ਸੁਰਜੀਤ ਕੌਰ ਆਸਟ੍ਰੇਲੀਆ ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ ਤੇ ਇੱਕ ਸਾਨੂੰ ਹੋਰ ਬੇਨਤੀ ਕਰਦੇ ਆ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਜਿਹੜੀ ਸਾਡੀ ਵੀਡੀਓ ਐ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਐ ਤੇ ਬੈਲ ਆਈਕਨ ਐ ਜਿਹੜਾ ਉਹ ਜ਼ਰੂਰ ਦਬਲਿਓ ਇਸੋੜਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ ਕਮੈਂਟ ਕਰਨ ਵਾਸਤੇ ਸਾਰਿਆਂ ਨੂੰ ਸਸੀਕਾਲ